ਕਰਤਾ ਜੋ।
ਬੱਲੇ ਭਲਵਾਨੋ, ਭਲਵਾਨ ਵਾਰਮ ਅਪ ਦਾ ਕਰਦੇ ਕਿੱਦਾਂ ਵੀ ਆ ਜੀ ਭਲਵਾਨ ਕਿੱਦਾਂ, ਠੀਕ ਠਾਕ ਜੀ? ਆ ਮੁੰਡਾ ਖਾੜਿਓ ਆਇਆ ਅੱਜ ਨਵਾਂ ਖਾਲੜਿਓ।
ਨਹੀਂ, ਮੈਂ ਪਹਿਲਾਂ ਵੀ ਆਇਆ।
ਪਹਿਲਾਂ ਵੀ ਆਇਆ ਤੂੰ?
ਕੋਈ ਦਾ ਭਤੀਜਾ ਹੀ ਆ ਗਿਆ ਬਸ।
ਉਹ ਬੱਲੇ, ਕਿੱਦਾਂ ਭਲਵਾਨ ਜੀ, ਠੀਕ ਠਾਕ ਜੇ? ਆ ਭਲਵਾਨ ਕਰਵਾ ਆਪਣਾ ਘੈਂਟ ਬੰਦਾ, ਤਾੜੀਆਂ ਵਜਾਓ ਓਏ। ਠੀਕ ਠਾਕ ਆ? ਹੋਰ ਤੇ ਤੂੰ ਮਾਮਾ ਜਦੋਂ ਮੈਚ ਵੇਖ ਲੈਣਾ ਉਦੋਂ ਤੂੰ ਗਰਾਊਂਡ ਆ ਜਾਣਾ, ਉਦਾਂ ਨਹੀਂ ਤੇਰਾ ਜੀ ਕਰਦਾ? ਕਿਉਂ? ਗਰਮੀ ਇਹਨਾਂ ਨੂੰ ਵੀ ਲੱਗਦੀ ਆ, ਕਿਤੇ ਨੂੰ ਜ਼ਿਆਦਾ ਲੱਗਦੀ। ਅਹ ਹੋਰ ਠੀਕ ਠਾਕ ਆ? ਭਲਵਾਨ ਆਪਣੇ ਸੀਨੀਅਰ ਭਲਵਾਨ ਕਿੱਥੇ ਅਜੇ ਆਇਆ ਨਹੀਂ ਕੋਈ?
ਹਾਂ ਹਾਂ ਵੇ ਭਾਜੀ ਸੀਨੀਅਰ ਹੈ।
ਹੋਰ ਕਿੱਦਾਂ, ਠੀਕ ਠਾਕ ਜੇ? ਚਲੋ ਲਾਓ ਲਾਓ ਐਕਸਰਸਾਈਜ਼ਾਂ ਲਾਓ। ਮੁੜ ਕੇ ਗਰਾਊਂਡ ਰੈਡੀ ਕੀਤੀ ਜੇ ਕਿ ਨਹੀਂ? ਲਿਆਂਦੀ ਉਹ ਕਰਾਂਡੀ?
ਆਹ ਕਰਾਂਡੀ ਤੋਂ ਰੱਖੀ ਅੱਧੀ ਕਰਤੀ ਅੱਧੀ।
ਉਹ ਪਰਲੇ ਪਾਸੇ ਕਰੋ, ਉਧਰੋਂ ਪਰਲੀ ਸਾਈਡ ਤੋਂ।
ਉਧਰ।
ਹਾਂ, ਆ ਲਾ ਕੇ ਐਕਸਰਸਾਈਜ਼ਾਂ ਰਾਜਾ ਜਿਹੜੀਆਂ ਲਵਾਉਣ ਦਿਆ ਨਾ, ਇਹ ਲਾ ਕੇ ਤੇ ਪਰਲੇ।
ਓਏ, ਇਹਨੇ ਮੈਨੂੰ ਆਪ ਫੜਿਆ, ਮੈਂ ਕਹਿੰਦੇ ਪੰਜਾਹ ਭੱਜਣ ਲੱਗਾ ਇਹ ਇਹ ਕਰਕੇ।
ਚੱਲ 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 ਹਾਥੀ, ਫੇਰ ਬਾਓ ਪਹਿਲਾਂ ਉਧਰ ਕਰਾਂਡੀ ਮਾਰ ਕੇ ਆ। ਚੱਲ ਚੱਲ ਓਏ ਮੋਦੀ ਸ਼ੇਰਿਆ, ਕਬੱਡੀ ਟਾਈਮ ਤੇ ਹੀ।
ਨਹੀਂ ਯਾਰ, ਨਹੀਂ ਯਾਰ।
ਉਹਨੇ ਮਾਰਨ ਨੂੰ ਕੋਈ ਆਪੋ ਆਪਣੀ ਮਾਰਨ ਦੇ ਕਬੱਡੀ ਪਾ ਕੇ।
ਓਏ ਆਉਣੀ ਆ ਕੇ ਜਾਫੀ ਲੱਗਣ ਦੇ। ਆ ਲੱਗ ਓਏ, ਲੱਗ ਮੈਂ
ਆਓ ਜਿੱਥੋਂ ਬਹਾਨ ਵਾਲੀ ਉੱਥੋਂ ਬਣਾਓ ਹਾਂ ਯਾਰ।
ਮੇਰਾ ਗਲਾ ਘੁੱਟਿਆ ਹੀ।
ਉਹ ਲੱਗਦੇ ਨਹੀਂ ਜੋ ਓਏ।
ਚਲੋ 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 ਚਲੋ।
ਉਹ ਜਾ ਘੰਟਾ ਹੋ ਗਿਆ ਰੇਡ ਪਾਉਂਦੇ ਨੂੰ, ਜਾ ਪਰਾਂ ਹੋ ਜਾ।
ਉਹ ਢੇਰੀ ਥੋੜੀ ਆ।
ਉਹ ਰੌਲਾ ਘੱਟ ਪਾਓ, ਗੇਮ ਲਾਓ।
ਮੈਂ
ਉਹ ਬਣਾ ਵਿੱਚੋਂ ਇੱਕੇ ਥਾਂ ਤੇ ਚ- ਚੈਨ ਘੁੰਮੂਗੀ ਨਾ, ਇੱਕੇ ਥਾਂ ਤੇ ਚੈਨ ਆ।
ਤੂੰ ਹੱਥ ਲਾਇਆ, ਤੂੰ ਹੱਥ ਲਾਇਆ। ਰੋਜਾ ਰੋਜਾ ਭੀਮ, ਉਹ ਭੀਮ ਇਹਨੂੰ ਕੰਨੀ ਮੇਰਾ ਚੱਲ ਜਿੱਦਾਂ ਤੂੰ ਬਾਕੀ ਪਾ ਉਹ ਕਰੀ ਕੰਨੀ ਕੰਨੀ ਚਲਾ ਇਹਨੂੰ ਕੰਜਰ ਦਿਆ। ਇੱਧਰ ਆ ਜਾ ਭੀਮ ਭੱਲੇ ਕੋਈ ਨਹੀਂ, ਚੱਲ ਰੇਡ ਪਾ।
ਕੈਂਚੀ ਕੈਂਚੀ ਮਾਰ।
ਹੂੰ।
ਤੇ ਮੁੜ ਕੇ ਉਹ ਆਡੇ ਸੁੱਖੂ ਨਹੀਂ ਆ।
ਹੂੰ।
ਉਹ ਮੁੜ ਕੇ ਉਹ ਇੱਥੇ ਆਉਂਦੇ ਹੁੰਦੇ ਨਹੀਂ ਰਿਹਾ, ਮੁੜ ਕੇ ਮੰਮੀ ਨਹੀਂ ਆਉਂਦਾ ਰਿਹਾ ਉੱਥੋਂ, ਫਿਰ ਪਛਾਣ ਹੁੰਦੇ ਹੁੰਦੇ ਫਿਰ ਹੋ ਹੀ ਗਏ।
ਨਹੀਂ ਨਹੀਂ, ਕੋਈ ਨਹੀਂ, ਤੂੰ ਆਇਆ ਕਰ, ਆ ਜਾ ਕਰ ਇੱਥੇ। ਅਸੀਂ ਅੱਠ ਵਜੇ ਤੱਕ ਹੁੰਨੇ ਆ।
ਠੀਕ ਠੀਕ ਭਰਾ।
ਆ ਅੱਠ ਵਜੇ ਤੱਕ ਗਰਾਊਂਡ ਲਾਈ ਦੀ।
ਠੀਕ ਆ।
ਛੇ ਵਜੇ ਸਟਾਰਟ ਕਰ ਦਈਦੀ ਆ।
ਠੀਕ ਠੀਕ ਆ, ਹਾਂ।
ਪਰਾਂ ਹੋ ਅੱਗੋਂ।
ਚੱਲ ਫੜ ਲੈ ਫਿਰ। ਓਏ ਓਏ ਖੋਇਆ ਮੋ ਜੋਤਿਆ ਉਹਨੂੰ। ਉਹ ਜਾ ਤੂੰ ਫੜ ਲੈ ਇਧਰੋਂ ਜਾ ਕੇ ਰੇਡ ਕਿਉਂ ਖੜਦਾ ਓਏ।
ਚੱਲ ਓਏ ਅੰਮਿਆ, ਉਹ ਕਰਾਂਡੀ ਫੇਰ ਕਿਆ, ਚੱਲ ਉਹ।
ਓਏ ਥੋੜੀ ਯਾਰ ਬਾਹਰ ਆ। ਉਹ ਵੀ ਗੰਦ ਨਾ ਪਾਓ। ਭੀਮ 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 ਓਏ।
ਓਏ ਓਏ
ਕੈਂਚੀ ਨਾ ਮਰਾਈ, ਗੁੱਟ ਖਿੱਚ, ਗੁੱਟ ਖਿੱਚ।
ਨਿਕਲ ਜਾ।
ਓਏ ਪਾ ਰੇਡ
ਕੌਣ ਤੂੰ? ਮੈਂ ਤੇ ਪਾਉਣ ਜਾਣੀ ਹਲੇ।
ਮੋਰਾ ਤੂੰ ਨਹੀਂ ਜਾਂਦਾ ਕਰਾਂਡੀ ਮਾਰਨਾ, ਇੱਥੇ ਖਲੋਤਾ। ਚੱਲ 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 ਚੱਲ।
ਆਉਣ ਲੱਗਾ ਮੈਂ ਮੋਹਿਤ।
ਨਾ ਮੋਟਾ ਜਾਂਦਾ, ਨਾ ਹੋਰ ਜਾਂਦਾ, ਨਾ ਹਾਥੀ ਜਾਂਦਾ, ਸਿਰਫ ਮੈਂ ਤੇ
ਠੀਕ ਹੈ, ਠੀਕ ਹੈ।
ਉੱਦਾਂ ਵੈਸੇ ਮੈਂ ਛੇ ਕੁ ਵਜੇ ਤੱਕ ਆ ਜਾਂਦਾ ਹੁੰਦਾ।
ਤਾਂ ਆ ਜਾ ਕਰ, ਅੱਠ ਵਜੇ ਤੱਕ ਹੁੰਨੇ ਆ, ਛੇ ਵਜੇ ਤਾਂ ਅਸੀਂ ਸ਼ੁਰੂ ਕਰਦੇ ਹਾਂ ਗਰਾਊਂਡ ਲਾਉਣੀ।
ਠੀਕ ਠੀਕ ਆ।
ਜਿਹੜੀ ਮਿਹਨਤ ਆ ਨਾ, ਉਹ ਸਵੇਰੇ ਲਾ ਲਿਆ ਕਰੀਂ ਆਪੇ ਹੀ।
ਠੀਕ ਆ।
ਦੌੜ ਦੂੜ ਲਾ ਲਿਆ ਕਰ ਪੰਜ ਕਿਲੋਮੀਟਰ।
ਹਾਂਜੀ।
ਤੇ ਜਿੱਦਾਂ ਸੌ ਸੌ ਦੋ ਸੌ ਢਾਈ ਸੌ ਇਸ ਤਰ੍ਹਾਂ ਹੌਲੀ ਹੌਲੀ ਕਰਕੇ ਡੰਡ ਵਧਾਈ ਜਾਈਂ।
ਹਾਂਜੀ।
ਤੇ ਗਰਾਊਂਡ ਆ ਕੇ ਤੂੰ ਇੱਥੇ ਲਾ, ਸਿੱਧਾ ਗਰਾਊਂਡ ਲਾਉਣ ਹੀ ਆਇਆ ਕਰ, ਤੈਨੂੰ ਉੱਦਾਂ ਹੀ ਆਪਾਂ ਤਗੜਾ ਕਰ ਲੈਣਾ, ਠੀਕ ਆ?
ਠੀਕ ਠੀਕ ਆ।
ਹਾਂ।
ਮਾਰ ਲਾ ਉਹ ਲੱਗ ਗਈ ਜੱਫਾ। ਉਹ ਜਾ ਜੱਫਾ ਲਵਾ ਲਿਆ ਈ। ਉਹ ਜਾ ਜੱਫਾ।
ਸਾਰੀ ਚੈਨ ਖੇਡੀ ਆ। ਤੂੰ ਬਾਹਰ ਆ ਜਾ, ਕਿਸੇ ਨੇ ਕੱਢਿਆ ਨੂੰ ਬਾਹਰ?
ਆ ਨਹੀਂ ਹੁੰਦਾ ਬਾਬਾ।
ਉਹਨਾਂ ਨੂੰ ਮਿਲਦਾ ਹੀ ਏ।
ਉਹਨਾਂ ਨੂੰ ਮਿਲਦਾ ਦੋਵੇਂ।
ਦਿਲੋਂ ਜੀ ਜੇ ਮੈਂ ਮੇਰੀ ਤੇ ਮੈਂ ਆਖੀ ਜਾਨ।
ਤੇਰੀ ਗਲਤੀ, ਤੂੰ ਭੱਜਿਆ ਨੀ। ਇਹਦੇ ਫੌਲ ਆ, ਮਗਰੋਂ ਦੀ ਫੜਿਆ।
ਖੇਡਣਾ ਬੰਦਿਆਂ ਨੂੰ ਫਿਰ ਖੇਡ ਦੋ ਵਾਰੀ ਕੰਜਰ ਦਾ ਮੂੰਹ ਪਾੜਤਾ ਹੀ ਮੇਰਾ।
ਨਹੀਂ ਮਾਰਦਾ।
ਆ ਫੇਰ ਹਮਿਆ ਹਮਿਆ ਫੇਰ।
ਇੱਥੋਂ ਹੀ ਪਾ ਦੇ।
ਓਏ ਭਰਾਵਾ, ਮੇਰੀ ਬਾਂਹ ਮਰੋੜ ਦਿੰਦਾ, ਅੱਗੇ ਬਾਂਹ ਤੋੜ ਦਿੰਦਾ। ਓਏ ਗੱਲਾਂ ਮੇਰਾ ਧੌਣ ਮਾਰ ਬਾਬਾ ਪਹਿਲਾਂ, ਇਹਦੀ ਗਿੱਟੀ ਲਾਂਗੇ। ਮਾਰਦੇ ਮਾਰਦੇ ਗਰਾਊਂਡ 'ਚ ਕਰਾਂ
ਦੌੜ ਲਾਈ ਹੋਵੇ ਤੇ ਬੰਦਾ ਡਿੱਗਦਾ ਹੀ ਨਹੀਂ ਆ।
ਬਾਵਾ ਮਗਰ ਕਰ ਲੈਣਾ, ਬਾਹਾਂ ਟੁੱਟ ਜੂਗੀ। ਜਾਓ ਨਾ ਖੇਡ ਲਾ। ਮੈਂ ਵੀ ਪੰਜ ਤੇ ਜਾ ਰੇਟਾਂ ਤੇ ਫਿਰ ਉਹ ਤੇ ਡੇਪੂ ਗਈ ਤੂੰ ਤੂੰ ਔਖਾ ਗੁੰਨਾ ਦੇ ਦੋਸਤਾਂ ਨੂੰ ਔਖਾ ਗੁੰਨਾ।
ਪਾ ਦੇ ਪਾ ਦੇ ਰੇਟ।
ਵਾਲੇ ਸਾਰੇ ਢੇਰੀਆਂ ਦੇ ਖਲੋਤੇ ਹੋ ਤੁਸੀਂ, ਲਾਈਵ ਕੱਢ ਕੇ ਵੇਖਿਓ।
ਆ ਮੈਂ ਤੇ ਭਲਵਾਨ ਖੇਡਣ ਦੇ ਆ।
ਲਾਲ ਕੱਛੇ ਵਾਲੇ।
ਉਹ ਲੱਗੋ ਸਹੀ, ਲੋ ਵੀ ਭੱਜਾ ਫਿਰਦਾ ਓਏ।
ਇੱਥੇ ਮੈਂ ਕੱਢ ਕੇ ਸਾਰਿਆਂ ਦਾ ਮਗਰ
ਚੱਲ ਵਿਸ਼ੂ, ਕੋਈ ਨਹੀਂ, ਆ ਆ ਤਿੰਨਾਂ ਦੀ ਆਇਆ ਜੀ ਵੀਰ ਜੀ।
ਆ ਜਾ ਤਿੰਨਾਂ ਦੀ ਆ ਜਾ।
ਤਾਂ ਅੜ ਜਾ ਕੰਜਰ ਦੇ ਕਮਲਿਆਂ ਵਾਂਗੂ ਭੱਜਾ ਆਉਣਾ, ਸੱਟ ਲਵਾ ਲੇਗਾ।
ਉਹਨੇ ਲੱਤ ਲਾਈ ਤੇ ਓਏ, ਇਹ ਭੱਜਾ ਲੱਤ ਦੇ ਉੱਤੇ ਪੈਰ ਰੱਖ।
ਆਇਆ ਕਰਨ ਲਾਈਏ ਓਏ ਦਸ ਕੁ ਮਿੰਟ।
ਬਾਬਾ ਚੱਲ।
ਛੱਡਦੇ ਪੀਣੀ ਯਾਰ, ਟਾਈਮ ਹੋ ਗਿਆ ਵੀ ਵੀਰ।
ਉਹ ਚਾਚਾ ਆਇਆ, ਬਸ ਕਰ, ਆਇਆ ਆਇਆ।
ਕਰਾਉਣੇ।
ਕੁਸ਼ਤੀ ਕਰਾਉਣੀ ਅੱਜ ਪੂਰੀ ਫੁੱਲ।
ਕਰਾਉਣੇ ਕਰਾਉਣੇ।
ਹਾਂ, ਤੁਸੀਂ ਅੱਜ ਕੁਸ਼ਤੀ ਦੀ ਵੀਡੀਓ ਲੰਮੀ ਜਿਹੀ ਬਣਾ ਕੇ
ਪਾਉਣੇ ਪਾਉਣੇ। ਕੌਡੀਆਂ ਪਾ।
ਉਸਤਾਦ ਜੀ ਆਏ ਆ।
ਲਵਾਉਣੇ ਲਵਾਉਣੇ ਕੁਸ਼ਤੀ ਖਲੋਇਆ ਇੱਥੇ ਲਵਾ ਦੇਣੇ ਗਰਾਊਂਡ ਤੋਂ ਬਾਅਦ।
ਅਭੀ ਆ ਗਿਆ ਜੋ।
ਬਾਬਾ ਬਾਹਰ ਹੋ ਜਾ। ਚੱਲ ਫੇਰ ਪਾ ਦੇ ਜੇ ਹੁਣ ਬਾਬਾ ਬਾਈ ਡੱਕੋ ਫਿਰ ਇਹਨੇ ਡੱਕੋ ਇਹਨੂੰ।
ਪੰਜ ਜਾਣੇ ਤੇ ਗਏ ਓਏ ਖੜੇ ਲਾੜੀ ਮਾਮਾ ਤੂੰ ਤੇਰੇ ਤੇ ਓਏ ਓਏ
ਛੱਡ ਦੇ ਓਏ ਭੀਮ, ਛੱਡ ਦੇ। ਚੱਲ ਚੱਲ ਓਏ ਹੈਪੀ, ਖਲੋ ਜਾ ਇੱਕ ਮਿੰਟ। ਮੋਢਿਆਂ ਲੱਗ ਲੱਗ ਲੈਣ ਚ
ਰੇਡ ਪਾਉਣਾ।
ਨਹੀਂ ਹੋ ਗਿਆ ਤੂੰ ਕਰ।
ਓਏ ਆ ਔਰੇ ਚਾਦਰ ਬੰਦੇ
ਬਰਾਬਰ ਹੀ ਮਿਹਨਤ ਕਰਦਾ ਉਹਨਾਂ ਦੇ।
ਓਏ
ਖਿੱਚ ਖਿੱਚ ਚੰਦਰ ਨੂੰ ਖਿੱਚ ਮਾਰ ਕੇ ਹੋ ਗਿਆ, ਜਾਂਦਾ ਵਾ ਸੌ ਡੰਡ ਨਹੀਂ ਵੱਜਦਾ, ਉਹ ਕਿੰਨੇ ਵੱਧ ਮਾਰਦੇ ਤੇ ਸ਼ਰਮ ਨਹੀਂ ਆਉਂਦੀ ਵੀ ਉਹ ਕੋਨੀ ਕੋਤ ਸਾਜੀ ਨਾਲ ਪੱਠੇ ਪੜਦੇ ਜੇ ਕਿਤੇ ਛੋਟਾ ਹੋਵੇਗਾ ਛੇ ਮਹੀਨੇ ਭੈਣ ਚੋਦ ਮਿਹਨਤ ਤੇ ਲਾਇਆ ਕਰ ਪੂਰੇ ਗੁੱਸਾ ਖਾ ਕੇ। ਮਿਹਨਤ ਕਰੀ ਵੀ ਤੂੰ ਬਿਮਾਰ, ਰੇਡ ਪਾਉਣ ਰਹੀ ਵੀ ਤੂੰ ਬਿਮਾਰ। ਆਜੋ ਆਜੋ, ਤੇਜ਼ ਪਾਲਾ ਉਹਦੇ ਗੁੱਸਾ ਖਾ ਕੇ।
ਚੱਲ ਓਏ ਬਾਬਾ।
ਉਹ ਚੱਲ ਪਾਵੇ ਆ।
ਹੋਰ ਕੀ ਸੀਰੀਅਸ
ਟੱਚ ਹੀ।
ਓਏ ਇਹਨੂੰ ਫੜ, ਇਹਨੂੰ ਫੜ, ਇਹ ਬੜਾ ਓਏ ਉਹ ਖੜਿਆ, ਉਹ ਖੜਿਆ ਜੀ। ਚੱਲ ਓਏ ਬਾਬਾ ਆਇਆ।
ਓਏ ਚਲੋ ਵੀਰ ਦੀ ਮਦਦ ਕਰੋ, ਉਨੀ ਕਰੇ ਬਣਾਓ ਜਿਹੜੀ ਰਹਿ ਗਈ ਉਧਰ ਗਰਾਊਂਡ ਕੋ ਚੈਨ ਘੁੰਮ ਜੂ। ਚੱਲ ਕਾਕੂ।
ਓਏ ਬਾਏ ਬਾਜੂ।
ਉਹਨੇ ਮਾਮਾ ਕਿੰਨੀ ਬਣਾਤੀ ਆ ਉਧਰ ਮਾਰੋ, ਉਹ ਜਿਹੜੀ ਥੋੜੀ ਜਿਹੀ ਰਹਿ ਗਈ ਉਧਰ ਚੈਨ ਘੁੰਮ ਜਾ ਕਰੂਗੀ ਨਾਲ।
ਓਏ ਤੇ ਭੀਮ ਇੱਥੇ ਲੱਗ। ਚੱਲ ਉਹ ਉਹ ਤੂੰ ਫੜਿਆ ਗਿਆ, ਚੱਲ ਤੂੰ ਆ ਜਾ ਹੁਣ, ਅਸੀਂ ਚਾਰ ਪੂਰੇ ਆ। ਇਹ ਬੰਦਾ ਨਾ ਉਹ ਵੱਡਾ ਆ ਭਗਤ ਬੰਦੇ ਨੂੰ ਮੈਂ
ਹੈ।
ਥਾਪੀ ਨਹੀਂ ਆਈ। ਉਹ ਹਾਲ ਹਲਕਾ ਨਾ।
ਭੀਮਾ ਭੀਮਾ ਭੀਮਾ
ਉਹ ਬਾਹਰ
ਖਰਗੋਸ਼।
ਕਿੱਥੇ ਆਖਰੀ ਭਾਈ?